ਪਿਆਰੇ ਵਿਦਿਆਰਥੀਓ, Navneet Tutorials ਵਿੱਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਕਰਾਂਗੇ ਕਲਾਸ 9th exercise 6.1। ਆਓ ਕਰਦੇ ਹਾਂ। ਫਰਸਟ ਕੁਐਸਚਨ ਹੈ, ਰੇਖਾਵਾਂ AB ਅਤੇ CD ਬਿੰਦੂ O ਤੇ ਕੱਟਦੀਆਂ ਹਨ। ਜੇਕਰ ਐਂਗਲ AOC ਜਮਾ ਐਂਗਲ BOE 70 degree ਹੈ ਅਤੇ ਐਂਗਲ BOD 40 degree ਹੈ, ਤਾਂ ਐਂਗਲ BOE ਅਤੇ ਰਿਫਲੈਕਸ ਐਂਗਲ COE ਪਤਾ ਕਰੋ। ਹੁਣ ਜਿਹੜੀ ਚੀਜ਼ ਦਿੱਤੀ ਹੋਈ ਹੈ ਬੱਚਿਓ, ਦੇਖੋ AB ਤੇ CD ਜਿਹੜੀਆਂ ਉਹ ਬਿੰਦੂ O ਤੇ ਕੱਟਦੀਆਂ ਨੇ, ਤੇ ਜਿਹੜਾ AOC ਤੇ BOE ਦਾ ਜਿਹੜਾ ਜੋੜ ਹੈ, ਮਤਲਬ ਇਸ ਐਂਗਲ ਦਾ ਤੇ ਇਸ ਐਂਗਲ ਦਾ ਜੋੜ ਜਿਹੜਾ ਉਹ 70 ਡਿਗਰੀ ਦਿੱਤਾ ਹੋਇਆ। ਇਹਦਾ ਮਤਲਬ ਐਂਗਲ AOC plus angle BOE ਜਿਹੜਾ ਉਹ 70 ਡਿਗਰੀ ਦਿੱਤਾ ਹੋਇਆ, ਠੀਕ ਹੈ ਜੀ। ਔਰ ਨਾਲ ਦੀ ਨਾਲ ਐਂਗਲ BOD ਜਿਹੜਾ ਹੈ, ਇਹ ਵਾਲਾ ਐਂਗਲ ਹੈ, ਉਹ 40 ਡਿਗਰੀ ਦਿੱਤਾ ਹੋਇਆ ਹੈ। Angle BOD is equal to 40 degree. ਹੁਣ ਇਹਦੇ ਵਿੱਚ ਕਨਸੈਪਟ ਕਿਹੜਾ ਚੱਲਣਾ ਹੈ ਕਿ ਸਾਨੂੰ ਦਿੱਤਾ ਹੈਗਾ ਕਿ ਰੇਖਾਵਾਂ ਜਿਹੜੀਆਂ AB ਤੇ ਜਿਹੜਾ CD ਹੈ ਉਹ ਕਾਟਵੀਆਂ ਰੇਖਾਵਾਂ। ਸੋ ਕਾਟਵੀਆਂ ਰੇਖਾਵਾਂ ਦਾ ਗੁਣ ਕੀ ਹੁੰਦਾ ਹੈ ਕਿ ਸਿਖਰ ਸਨਮੁਖ ਕੋਣ ਜਿਹੜੇ ਉਹ ਬਰਾਬਰ ਹੁੰਦੇ ਨੇ, ਠੀਕ ਹੈ। ਸੋ ਅਸੀਂ ਕਵਾਂਗੇ ਕਿ ਜਿਹੜਾ ਅਗਰ AB ਅਗਰ CD ਇਹ ਕਾਟਵੀਆਂ ਰੇਖਾਵਾਂ ਨੇ, ਇਹਨਾਂ ਦੇ ਆਮੋ ਸਾਹਮਣੇ ਵਾਲੇ ਕੋਣ ਬਰਾਬਰ ਹੈ, ਇਹਦਾ ਮਤਲਬ ਇਹ ਵੀ 40 ਹੋ ਗਿਆ, ਠੀਕ ਹੈ। ਸੋ angle AOC is equal to 40 degree, ਕਿਉਂਕਿ AB ਅਤੇ CD ਕਾਟਵੀਆਂ ਰੇਖਾਵਾਂ ਹਨ, ਕਾਟਵੀਆਂ ਰੇਖਾਵਾਂ ਹਨ, ਤਾਂ angle AOC is equal to angle BOD is equal to 40 degree। ਇਹਦੇ 'ਚ ਅਸੀਂ ਦੇ ਸਕਦੇ ਹਾਂ ਪੁਆਇੰਟ ਸਿਖਰ ਸਨਮੁਖ ਕੋਣ, ਸਿਖਰ ਸਨਮੁਖ ਕੋਣ ਹੋ ਗਏ। ਅਗਰ ਇਹ 40 ਡਿਗਰੀ ਹੈ ਬੱਚਿਓ, ਤੇ ਜੇ ਮੈਂ ਇੱਥੇ 40 ਭਰਦੀ ਹਾਂ, ਜੇ ਆਹ 40 ਹੈ ਤੇ ਇਹਨਾਂ ਦੋਵਾਂ ਦਾ ਜੋੜ ਮਿਲ ਕੇ 70 ਹੈ, ਤੇ ਇਹ ਕਿੰਨਾ ਰਹਿ ਗਿਆ? ਆਹ 30 ਰਹਿ ਗਿਆ। ਸੋ ਇੱਕ ਚੀਜ਼ ਅਸੀਂ ਫਾਈਂਡ ਆਊਟ ਕਰ ਲਈ ਕਿ ਐਂਗਲ BOE ਜਿਹੜਾ ਹੈ ਉਹ 30 ਡਿਗਰੀ ਹੋ ਗਿਆ। ਅਸੀਂ ਇਹਦੇ ਵਿੱਚ ਵੈਲਿਊ ਭਰ ਕੇ ਲਿਖ ਸਕਦੇ ਹਾਂ ਕਿ ਇਹ 30 ਡਿਗਰੀ ਹੈ। ਹੁਣ ਨਾਲ ਦੀ ਨਾਲ ਸਾਡੇ ਕੋਲ ਫਰਸਟ ਆਨਸਰ ਆ ਗਿਆ, ਮੇਰਾ ਫਰਸਟ ਆਨਸਰ, ਇੱਥੇ ਡਬਲ ਟਿਕ ਲਾ ਰਹੀ ਹਾਂ, ਫਰਸਟ ਆਨਸਰ ਆ ਗਿਆ। ਔਰ ਹੁਣ ਕੀ ਕਰਨਾ ਹੈ? COE ਲੱਭਣਾ ਹੈ। ਇੱਕ ਆਹ COE ਹੈ, ਪਰ ਮੈਨੂੰ ਕੁਐਸਚਨ ਚ ਉਹਨੇ ਕਿਹਾ ਰਿਫਲੈਕਸ COE, ਇਹਦਾ ਮਤਲਬ ਇਹਦਾ ਆਊਟਰ ਆਊਟਰ COE, ਇਹਦੇ ਵਿੱਚ ਕਿੰਨੇ ਐਂਗਲ ਕਵਰ ਹੁੰਦੇ ਆ। ਸੋ ਇੰਨੇ ਐਂਗਲ ਲੱਭਣ ਦੀ ਬਜਾਏ ਜੇ ਅਸੀਂ ਆ COE ਕੱਢ ਲਈਏ ਔਰ ਇਹਨੂੰ ਪੂਰੇ ਚੋਂ ਮਾਈਨਸ ਕਰ ਦਈਏ, ਕੰਪਲੀਟ ਐਂਗਲ ਚੋਂ 360 ਚੋਂ ਮਾਈਨਸ ਕਰ ਦਈਏ, ਤੇ ਆਨਸਰ ਆ ਜਾਏਗਾ। ਸੋ ਇਹਦੇ ਵਿੱਚ ਕਿਹੜਾ ਕਨਸੈਪਟ ਯੂਜ਼ ਕਰਾਂਗੇ? ਇਹ ਲਾਈਨ AB ਇੱਕ ਰੇਖਾ ਹੈ, ਠੀਕ ਹੈ ਜੀ। ਅਸੀਂ ਲਿਖ ਸਕਦੇ ਹਾਂ ਕਿ AB ਇੱਕ ਰੇਖਾ ਹੈ ਤੇ ਇੱਕੋ ਰੇਖਾ ਤੇ ਬਣੇ ਹੋਏ ਸਾਰੇ ਕੋਣਾਂ ਦਾ ਜੋੜ 180 ਡਿਗਰੀ ਹੁੰਦਾ ਹੈ। ਸੋ ਅਗਰ ਇਹ 40 ਹੈ, ਇਹ 30 ਹੈ, ਤੇ ਬਾਕੀ ਇੱਧਰਲਾ ਹਿੱਸਾ ਕਿੰਨਾ ਰਹਿ ਗਿਆ? ਠੀਕ ਹੈ, ਇਹਦਾ ਮਤਲਬ 40 ਜਮਾ 30 ਜਮਾ ਐਂਗਲ COE ਬਰਾਬਰ 180 ਡਿਗਰੀ। ਠੀਕ ਹੈ, ਇਹ ਆ ਗਿਆ 70, ਤਾਂ ਇੱਧਰਲੇ ਪਾਸੇ ਚੱਲ ਜਾਏਗਾ, 70 ਉਧਰਲੇ ਪਾਸੇ ਚੱਲ ਜਾਏਗਾ, ਮਾਈਨਸ ਹੋ ਜਾਏਗਾ ਤੇ 110 ਡਿਗਰੀ ਆ ਗਿਆ। ਇਹਦਾ ਮਤਲਬ ਸੈਂਟਰ ਵਾਲਾ ਐਂਗਲ ਮੇਰੇ ਕੋਲ 110 ਡਿਗਰੀ ਆ ਗਿਆ। ਜੇ ਸੈਂਟਰ ਵਾਲਾ ਐਂਗਲ ਮੇਰੇ ਕੋਲ 110 ਡਿਗਰੀ ਆ ਗਿਆ, ਸੋ ਇਹਦਾ ਮਤਲਬ ਮੇਰੇ ਕੋਲ ਰਿਫਲੈਕਸ COE ਕਿੰਨਾ ਆਏਗਾ? 360 ਵਿੱਚੋਂ 110 ਮਾਈਨਸ ਕਰਾਂਗੇ, ਇਹ ਆ ਜਾਏਗਾ 250 ਡਿਗਰੀ। ਦੂਸਰਾ ਆਨਸਰ ਮੇਰੇ ਕੋਲ ਆ ਗਿਆ ਕਿ ਰਿਫਲੈਕਸ ਜਿਹੜਾ COE ਹੈਗਾ ਉਹ 250 ਡਿਗਰੀ ਹੈ। ਆਓ ਦੂਸਰਾ ਸਵਾਲ ਕਰੀਏ। ਰੇਖਾਵਾਂ XY ਅਤੇ MN ਬਿੰਦੂ O ਤੇ ਕੱਟਦੀਆਂ ਹਨ। ਐਂਗਲ POY 90 degree ਹੈ ਅਤੇ A ratio B 2 ratio 3 ਹੈ, ਤਾਂ C ਪਤਾ ਕਰੋ। ਹੁਣ ਇਸ ਕੇਸ ਵਿੱਚ ਡਾਇਗਰਾਮ ਦੇਖੋ ਕਿ ਜਿਹੜੀ XY ਹੈ ਉਹ MN ਹੈ, ਉਹ ਬਿੰਦੂ O ਤੇ ਕੱਟਦੀਆਂ ਨੇ, ਕੱਟਵੀਆਂ ਰੇਖਾਵਾਂ ਵਿੱਚ। ਕੱਟਵੀਆਂ ਰੇਖਾਵਾਂ ਦਾ ਫੇਰ ਉਹੀ ਗੁਣ ਲਾਗੂ ਹੋਏਗਾ ਕਿ ਸਿਖਰ ਸਨਮੁਖ ਕੋਣ ਬਰਾਬਰ ਹੁੰਦੇ ਨੇ। ਇਸ ਚੀਜ਼ ਨੂੰ ਧਿਆਨ 'ਚ ਰੱਖਣਾ ਹੈ ਤੇ ਇੱਕੋ ਰੇਖਾ ਤੇ ਬਣੇ ਹੋਏ ਕੋਣਾਂ ਦਾ ਜੋੜ 180 ਡਿਗਰੀ ਹੁੰਦਾ ਹੈ। ਦੋ ਚੀਜ਼ਾਂ ਨੂੰ ਧਿਆਨ 'ਚ ਅਸੀਂ ਰੱਖਣਾ। ਸੋ ਇਹ ਦੇਖੋ, ਹੁਣ ਉਹਨੇ ਮੈਨੂੰ ਦਿੱਤਾ ਹੋਇਆ ਹੈ ਕਿ ਜਿਹੜੀ XY ਤੇ MN ਇੱਕ ਕੱਟਵੀਆਂ ਰੇਖਾਵਾਂ ਨੇ ਤੇ A ratio B ਜਿਹਦਾ ਅਨੁਪਾਤ ਹੈ ਉਹ 2 ਰੇਸ਼ੋ 3 ਹੈ। ਹੁਣ A ਇੱਕ ਐਂਗਲ ਹੈ, ਠੀਕ ਹੈ, B ਇੱਕ ਐਂਗਲ ਹੈ। ਹੁਣ ਮੈਨੂੰ ਨਾਲ ਪਤਾ ਹੈ ਕਿ POY 90 ਹੈ, ਇਹ 90 ਦਾ ਨਿਸ਼ਾਨ ਹੁੰਦਾ ਹੈ, ਸੋ ਐਂਗਲ POY ਜਿਹੜਾ ਹੈ ਉਹ 90 ਡਿਗਰੀ ਹੈਗਾ। ਤੇ ਮੈਂ ਕੀ ਪਤਾ ਕਰਨਾ? ਮੈਂ C ਪਤਾ ਕਰਨਾ ਹੈ ਇਹਦੇ ਵਿੱਚ। ਸੋ C ਪਤਾ ਕਰਨ ਲਈ ਮੈਨੂੰ ਇਹਨਾਂ ਦੋਨਾਂ ਦੀ ਮਦਦ ਲੈਣੀ ਪਏਗੀ। ਦੇਖੋ, ਜੇਕਰ ਇੱਕੋ ਰੇਖਾ ਤੇ ਬਣੇ ਹੋਏ ਕੋਣਾਂ ਦਾ ਜੋੜ 180 ਹੁੰਦਾ, ਜੇ ਇੱਧਰਲੇ ਪਾਸੇ 90 ਰਹਿ ਗਿਆ, ਇੱਧਰਲੇ ਪਾਸੇ ਵੀ 90 ਹੋਏਗਾ, ਇਹ ਸਾਰਾ ਵੀ ਇੱਧਰਲਾ ਹਿੱਸਾ ਵੀ 90 ਹੋਏਗਾ। ਇੱਧਰਲੇ ਹਿੱਸੇ 'ਚ ਕੀ ਕੀ ਕਵਰ ਹੋ ਰਿਹਾ? A ਤੇ B cover ਹੋ ਰਿਹਾ। ਤੇ A ਤੇ B ਦਾ ਅਨੁਪਾਤ ਮੈਨੂੰ ਦਿੱਤਾ ਹੋਇਆ ਹੈ 2 ਰੇਸ਼ੋ 3। ਸੋ ਮੈਂ ਇੱਥੇ ਲਿਖਾਂਗੀ ਕਿ ਮੰਨ ਲਵੋ ਕਿ ਜਿਹੜਾ ਮੇਰੇ ਕੋਲ A ਹੈ ਉਹ 2x ਹੈ ਤੇ B ਜਿਹੜਾ ਹੈ ਉਹ ਮੇਰੇ ਕੋਲ 3x ਹੈ, ਠੀਕ ਹੈ। ਸੋ ਐਂਗਲ POX ਵੀ 90 ਡਿਗਰੀ ਹੈ, ਠੀਕ ਹੈ, ਕਿ ਇੱਕੋ ਰੇਖਾ ਤੇ ਬਣੇ ਕੋਣਾਂ ਦਾ ਜੋੜ 180 ਹੁੰਦਾ ਹੈ। ਇਹ ਕਾਰਨ ਦੇਤਾ ਆਪਾਂ ਬੱਚਿਓ, ਹਮੇਸ਼ਾ ਬ੍ਰੈਕਟ ਵਿੱਚ ਰੀਜ਼ਨ ਲਿਖਾਂਗੇ ਤੇ ਸਾਡਾ ਸਮ ਗ੍ਰੇਸਫੁਲ ਬਣੇਗਾ। ਅਸੀਂ ਇਹ ਕਾਰਨ ਦੇਤਾ, POX 90 ਆ ਗਿਆ। ਹੁਣ POX ਕਿਹਨੂੰ ਮਿਲ ਕੇ ਬਣਿਆ ਬੱਚੇ? POX ਮਿਲ ਕੇ ਬਣਿਆ POM ਜਮਾ MOX ਨੂੰ, ਮਤਲਬ A ਤੇ B ਨੂੰ। ਇਹਦਾ ਮਤਲਬ A ਜਮਾ B 90 ਹੋ ਗਿਆ। A ਦਾ ਮੁੱਲ ਮੈਂ ਕਿੰਨਾ ਰੱਖਿਆ? 2x, B ਦਾ ਕਿੰਨਾ? 3x। ਸੋ ਇਹਦੇ ਵਿੱਚ ਫਿਲ ਅਪ ਕਰਾਂਗੇ। ਸੋ ਇਹ ਆ ਗਿਆ 5x ਬਰਾਬਰ 90। ਇੰਪਲਾਈਜ਼ ਪਾਈ ਜਾਓ, ਜਦੋਂ ਸੈਂਟਰ 'ਚ ਇਕੁਅਲ ਟੂ ਹੋਵੇ ਇੱਧਰ ਇੰਪਲਾਈਜ਼। ਸੋ x ਕਿੰਨਾ ਆ ਗਿਆ? 90 ਬਟਾ 5। ਇਹਨੂੰ ਕੱਟਾਂਗੇ ਤੇ ਮੇਰੇ ਕੋਲ 18 ਡਿਗਰੀ ਆ ਗਿਆ। 18 ਡਿਗਰੀ x ਦੀ ਵੈਲਿਊ ਆ ਗਈ। ਫਿਰ ਮੈਂ ਇਹਦੇ 'ਚ ਭਰਾਂਗੀ x ਦੀ ਵੈਲਿਊ। ਸੋ 2 ਮਲਟੀਪਲਾਈ ਬਾਈ 18 ਆ ਗਿਆ 36 ਡਿਗਰੀ। A ਮੇਰੇ ਕੋਲ ਆ ਗਿਆ 36 ਡਿਗਰੀ, ਠੀਕ ਹੈ। ਨਾਲ ਨਾਲ ਡਾਇਗਰਾਮ ਨੂੰ ਲੇਬਲ ਕਰੀ ਜਾਓ। ਔਰ B ਮੇਰੇ ਕੋਲ ਕਿੰਨਾ ਆ ਗਿਆ? 3 ਗੁਣਾ 18, ਮਤਲਬ 54 ਡਿਗਰੀ ਆ ਗਿਆ ਮੇਰੇ ਕੋਲ। ਇਹ ਆ ਗਿਆ 54 ਡਿਗਰੀ।
ਹੁਣ ਪ੍ਰੋਬਲਮ is again same ਕਿ ਇੰਨਾ ਸਮ ਅਸੀਂ ਹੱਲ ਕਰ ਲਿਆ, ਪਰ ਲੱਭਣਾ ਤਾਂ ਅਸੀਂ C ਆ। ਸੋ C ਦੇਖੋ ਬੇਟਾ, C ਕਿਹਦੇ ਬਰਾਬਰ ਹੈ? ਜੇਕਰ ਇਹ ਰੇਖਾਵਾਂ ਕੱਟਦੀਆਂ ਨੇ, ਇਹ ਕੱਟਵੀਆਂ ਰੇਖਾਵਾਂ ਨੇ, ਤੇ ਇਹਨਾਂ ਦੇ ਸਿਖਰ ਸਨਮੁਖ ਕੋਣ, ਆ ਕੋਣ ਇਸ ਪੂਰੇ ਇਹਦੇ ਬਰਾਬਰ ਹੋਏਗਾ, ਸਿਖਰ ਸਨਮੁਖ ਕੋਣ ਬਰਾਬਰ ਹੋਣਗੇ। ਇਹਦਾ ਮਤਲਬ C ਕਿਹਦੇ ਇਕੁਅਲ ਹੋਏਗਾ? 90 ਦੇ ਵਿੱਚ A ਜੋੜਨਾ ਪਏਗਾ। ਸੋ C ਕਿਹਦੇ ਬਰਾਬਰ ਆਏਗਾ? 90 A। ਤੇ ਮੇਰੇ ਕੋਲ 90 ਕਿੰਨਾ, A ਕਿੰਨਾ ਆਇਆ ਮੇਰੇ ਕੋਲ? 36, 126 ਡਿਗਰੀ ਮੇਰੇ ਕੋਲ C ਦਾ ਆਨਸਰ ਆ ਚੁੱਕਾ। ਆਓ ਤੀਸਰਾ ਸਵਾਲ ਕਰੀਏ। Angle PQR is equal to angle PRQ, ਤਾਂ ਸਿੱਧ ਕਰੋ ਕਿ angle PQS is equal to PRT। Very easy, ਬਹੁਤ ਸੌਖਾ ਹੈ। ਦੇਖੋ ਮੈਨੂੰ ਕੀ ਦਿੱਤਾ ਹੋਇਆ ਹੈ ਕਿ ਜਿਹੜਾ ਐਂਗਲ PQR ਹੈ, ਇਹ ਵਾਲਾ ਐਂਗਲ ਤੇ ਇਹ ਵਾਲਾ ਐਂਗਲ, ਐਂਗਲ PRQ ਹੈ, ਉਹ ਬਰਾਬਰ ਹੈ, ਇਕੁਅਲ ਹੈ। ਮੈਂ ਅਗਰ ਇਹਨੂੰ 1 ਦੇ ਦਿੰਨੀ ਆ ਨੰਬਰ, ਇਹਨੂੰ ਬੱਚਿਓ ਮੈਂ 2 ਨੰਬਰ ਦੇ ਦਿੰਨੀ ਆ। ਇਹਦਾ ਮਤਲਬ ਮੈਂ ਇੱਥੇ ਲਿਖਾਂਗੀ ਕਿ ਮੰਨ ਲਵੋ ਕਿ ਜਿਹੜਾ ਮੇਰੇ ਕੋਲ ਐਂਗਲ PQR ਹੈ ਉਹ 1 ਹੈ ਤੇ ਐਂਗਲ PRQ ਜਿਹੜਾ ਹੈ ਉਹ ਮੇਰੇ ਕੋਲ 2 ਹੈ, ਤੇ ਇਹਨੂੰ ਮੈਂ 3 ਮੰਨ ਲੈਂਦੀ ਆ, ਇਹਨੂੰ ਮੈਂ 4 ਮੰਨ ਲੈਂਦੀ ਆ, ਠੀਕ ਹੈ। ਸੋ ਐਂਗਲ PQS ਬਰਾਬਰ 3 ਹੈ ਤੇ ਐਂਗਲ PRT ਬਰਾਬਰ 4 ਹੈ। ਸੋ ਮੈਂ ਸਿੱਧ ਕੀ ਕਰਨਾ ਹੈ? ਸਿੱਧ ਕਰਨਾ ਹੈ ਕਿ ਐਂਗਲ 3 ਐਂਗਲ 4 ਦੇ ਬਰਾਬਰ, ਠੀਕ ਹੈ। ਐਂਗਲ ਪਾ ਲਓ, ਐਂਗਲ 3 ਐਂਗਲ 4 ਦੇ ਬਰਾਬਰ ਹੈ। ਔਰ ਦਿੱਤਾ ਕੀ ਗਿਆ ਹੈ? ਦਿੱਤਾ ਗਿਆ ਹੈ ਕਿ ਐਂਗਲ 1 ਐਂਗਲ 2 ਦੇ ਬਰਾਬਰ ਹੈ। ਆ ਦੋਨੋਂ ਬਰਾਬਰ ਦਿੱਤੇ ਹੋਏ ਹੈ, ਮੈਂ ਆ ਦੋਨੋਂ ਬਰਾਬਰ ਪ੍ਰੂਵ ਕਰਨੇ ਨੇ, ਠੀਕ ਹੈ ਜੀ। ਇਹ ਦੋਨੋਂ ਮੈਂ ਬਰਾਬਰ ਪ੍ਰੂਵ ਕਰਨੇ ਨੇ। ਹੁਣ ਇਹਦੇ ਵਿੱਚ ਅਸੀਂ ਕਨਸੈਪਟ ਫੇਰ ਲਗਾਵਾਂਗੇ। ਇਹ ਵਾਲਾ ਕਿਹੜਾ ਕਨਸੈਪਟ ਲਗਾਵਾਂਗੇ? ਦੇਖੋ ਇਹਦੇ ਨੀਚੇ ਕਰਨਾ ਹੈ, ਠੀਕ ਹੈ। ਇਹਦਾ ਕਨਸੈਪਟ ਲਗਾਵਾਂਗੇ ਕਿ ਐਂਗਲ 1 ਇਕੁਅਲ ਟੂ ਐਂਗਲ 1 ਜਮਾ ਐਂਗਲ 3 ਬਰਾਬਰ 180 ਡਿਗਰੀ, ਠੀਕ ਹੈ, ਕਿ ਰੇਖੀ ਜੋੜਾ, ਠੀਕ ਹੈ ਜੀ। ਓਕੇ, ਇੱਕੋ ਲਾਈਨ ਤੇ ਬਣੇ ਹੋਏ ਸਾਰੇ ਕੋਣਾਂ ਦਾ ਜੋੜ ਜਿਹੜਾ ਹੈਗਾ ਉਹ 180 ਡਿਗਰੀ ਹੁੰਦਾ ਹੈ। On the same lines angle 2 ਜਿਹੜਾ ਹੈ ਉਹ ਐਂਗਲ 4 ਵਿੱਚ ਜੋੜਾਂਗੇ ਤੇ 180 ਡਿਗਰੀ ਆਏਗਾ, ਸੇਮ ਰੇਖੀ ਜੋੜਾ, ਠੀਕ ਹੈ ਜੀ। ਸੋ ਇਹਨੂੰ ਮੈਂ ਅਗਰ 1 ਨੰਬਰ ਦੇ ਦਿੰਨੀ ਆ, ਇਹਨੂੰ ਮੈਂ 2 ਨੰਬਰ ਇਕੁਏਸ਼ਨ ਦਾ ਨਾਮ ਦੇ ਦਿੰਨੀ ਆ, ਤੇ ਮੈਂ ਇਹ ਕਵਾਂਗੀ ਕਿ ਜੇਕਰ ਫਰਸਟ ਤੇ ਸੈਕਿੰਡ ਇਕੁਏਸ਼ਨ ਦੇ ਸੱਜੇ ਪਾਸੇ ਬਰਾਬਰ ਹੈ ਤੇ ਇਹਨਾਂ ਦੇ ਖੱਬੇ ਪਾਸੇ ਵੀ ਬਰਾਬਰ ਹੋਣਗੇ, ਠੀਕ ਹੈ। ਅਸੀਂ ਪੰਜਾਬੀ 'ਚ ਲਿਖ ਸਕਦੇ ਹਾਂ ਕਿ ਜੇਕਰ ਇਹਨਾਂ ਦੇ ਖੱਬੇ ਪਾਸੇ ਸੱਜੇ ਪਾਸੇ ਬਰਾਬਰ ਹੈ, ਸੱਜੇ ਪਾਸੇ ਦੋਨਾਂ ਦੇ 180 180 ਆ ਰਿਹਾ ਹੈ, ਇਹਦਾ ਮਤਲਬ ਖੱਬੇ ਪਾਸੇ ਵੀ ਬਰਾਬਰ ਹੋਣਗੇ। ਇਹਦਾ ਮਤਲਬ ਹੈ ਕਿ ਐਂਗਲ 1 ਪਲੱਸ ਐਂਗਲ 3 ਕਿਹਦੇ ਇਕੁਅਲ ਆ ਜਾਏਗਾ? ਐਂਗਲ 2 ਪਲੱਸ ਐਂਗਲ 4 ਦੇ, ਠੀਕ ਹੈ। ਫਰੋਮ 1 ਐਂਡ 2, 1 ਅਤੇ 2 ਦੇ ਖੱਬੇ ਪਾਸੇ, ਬਰਾਬਰ ਹੋਣਗੇ। ਬੜੇ ਜ਼ਿਆਦਾ ਰੀਜ਼ਨ ਇਲੈਬੋਰੇਟ ਕਰਕੇ ਤੁਸੀਂ ਦੇ ਸਕਦੇ ਹੋ ਅਗਰ ਆਪਣੇ ਸਮ ਦੀ ਕੁਆਲਿਟੀ ਨੂੰ ਵਧਾਉਣਾ ਹੈ। ਸੋ ਇਹ ਦੇਖੋ, ਹੁਣ ਮੈਨੂੰ ਦਿੱਤਾ ਕੀ ਗਿਆ? ਜਿਹੜਾ ਦਿੱਤਾ ਗਿਆ ਹੁੰਦਾ, ਉਹਨੂੰ ਵੀ ਕਿਤੇ ਯੂਜ਼ ਕਰਨਾ ਹੁੰਦਾ ਆਪਾਂ। ਉਹਨੇ ਕਿਹਾ ਕਿ 1 2 ਦੇ ਬਰਾਬਰ ਹੈ। ਜਿੱਥੇ ਜਿੱਥੇ 1 ਹੈ, ਮੈਂ ਉੱਥੇ 2 ਭਰਦਾ। ਸੋ ਅਸੀਂ ਜਿੱਥੇ ਜਿੱਥੇ ਐਂਗਲ 1 ਹੈ, ਉੱਥੇ 2 ਭਰਤਾ। ਦੋਨੋਂ ਪਾਸੋਂ 2 ਤੇ 2 ਕੱਟੇ ਗਏ, ਬਚਿਆ ਮੇਰੇ ਕੋਲ ਕੀ? 3 4। ਇਹੀ ਮੈਂ ਸਿੱਧ ਕਰਨਾ ਸੀ, ਇਹੀ ਆਪਾਂ ਸਿੱਧ ਕਰਨਾ ਸੀ। ਸੋ ਐਂਗਲ 3 ਐਂਗਲ 4, ਅਸੀਂ ਸਿੱਧ ਕਰ ਦਿੱਤਾ ਹੈ ਕਿ ਜਿਹੜਾ ਮੇਰੇ ਕੋਲ ਐਂਗਲ PQS ਹੈ, PQS ਤੇ PRT ਉਹ ਦੋਵੇਂ ਬਰਾਬਰ ਨੇ। ਠੀਕ ਹੈ ਬੱਚਿਓ, ਆਓ ਫੋਰਥ ਕੁਐਸਚਨ ਕਰੀਏ। ਫੋਰਥ ਕੁਐਸਚਨ, ਜੇਕਰ x y ਬਰਾਬਰ w z ਹੈ ਤਾਂ ਸਿੱਧ ਕਰੋ AOB ਇੱਕ ਰੇਖਾ ਹੈ। ਸੋ ਮੈਨੂੰ ਦਿੱਤਾ ਕੀ ਗਿਆ ਹੈ? ਸੋ ਪਹਿਲੀ ਚੀਜ਼ ਜਿਹੜੀ ਦਿੱਤੀ ਗਈ ਹੁੰਦੀ ਹੈ, x y ਜਿਹੜਾ ਹੈ ਉਹ w z ਦੇ ਇਕੁਅਲ ਹੈ। ਠੀਕ ਹੈ, ਇਹ ਕੀ ਹੈ? ਦਿੱਤਾ ਗਿਆ ਹੈ। ਔਰ ਮੈਂ ਸਿੱਧ ਕੀ ਕਰਨਾ ਹੈ ਕਿ AOB ਇੱਕ ਰੇਖਾ ਹੈ। ਇਹ ਕੀ ਹੈ? ਸਿੱਧ ਕਰਨਾ ਹੈ। ਬ੍ਰੈਕਟ ਵਿੱਚ ਲਿਖ ਸਕਦੇ ਹਾਂ ਕਿ ਸਿੱਧ ਕਰਨਾ ਹੈ ਤੇ ਇਹ ਦਿੱਤਾ ਗਿਆ ਹੈ। ਹੁਣ ਦੇਖੋ, AOB ਇੱਕ ਰੇਖਾ ਹੈ। ਜੇਕਰ ਮੈਂ ਪ੍ਰੂਵ ਕਰ ਦਵਾਂ ਕਿ x ਤੇ y ਦਾ ਜੋੜ 180 ਹੈ, ਤੇ ਪ੍ਰੂਵ ਹੋ ਜਾਏਗਾ ਕਿ AOB ਇੱਕ ਰੇਖਾ ਹੈ, ਕਿਉਂਕਿ ਇੱਕੋ ਰੇਖਾ ਤੇ ਬਣੇ ਹੋਏ ਕੋਣਾਂ ਦਾ ਜੋੜ 180 ਹੁੰਦਾ ਹੈ ਤੇ ਉਹ ਇੱਕ ਰੇਖਾ ਹੀ ਹੁੰਦੀ ਹੈ। ਔਰ ਇਹਦਾ ਆਪੋਜ਼ਿਟ ਵੀ ਟਰੂ ਹੈ ਕਿ ਜੇਕਰ ਕੋਣਾਂ ਦਾ ਜੋੜ 180 ਹੋਵੇ, ਇੱਕੋ ਇੱਕੋ ਜਗ੍ਹਾ ਤੇ ਬਣੇ ਹੋਏ ਕੋਣਾਂ ਦਾ ਜੋੜ 180 ਹੋਵੇ, ਤੇ ਉਹ ਇੱਕ ਰੇਖਾ ਤੇ ਹੀ ਬਣੇ ਹੁੰਦੇ ਆ। ਸੋ ਇਹ ਕੀ ਹੈ? ਹੁਣ ਅਸੀਂ ਇਹਨੂੰ ਲੈਨੇ ਆ। ਅਗਰ ਮੈਂ ਦੇਖਾਂ ਬੱਚਿਓ, ਇਹਨੂੰ ਅਗਰ ਮੈਂ ਦੇਖਾਂ ਕਿ ਇਹ ਸਾਰਾ ਇੱਕ ਕੰਪਲੀਟ ਸਰਕਲ ਬਣਾ ਰਿਹਾ ਵਾ, ਇਹ ਸਾਰਾ ਇੱਕ ਕੰਪਲੀਟ ਸਰਕਲ ਬਣਾ ਰਿਹਾ ਵਾ, X Y Z W, W X Y Z, ਤਿੰਨ ਚਾਰੋਂ ਕੋਣ ਜਿਹੜੇ ਮਿਲ ਕੇ, W ਜਮਾ X ਜਮਾ Y ਜਮਾ Z, ਚਾਰੋਂ ਕੋਣ ਮਿਲ ਕੇ 360 ਡਿਗਰੀ ਦਾ ਕੋਣ ਬਣਾਉਂਦੇ ਨੇ, ਇੱਕ ਪੂਰਾ ਚੱਕਰ, ਇੱਕ ਪੂਰਾ ਕੋਣ ਬਣਾਉਂਦੇ ਨੇ। ਠੀਕ ਹੈ, ਠੀਕ ਹੈ, ਪੂਰਾ ਕੋਣ, ਪੂਰਾ ਸਰਕਲ ਕੰਪਲੀਟ ਹੋ ਰਿਹਾ ਵਾ 360। ਹੁਣ ਮੈਨੂੰ ਦਿੱਤਾ ਗਿਆ ਜਿਹੜਾ ਉਹ ਯੂਜ਼ ਕਰੀਏ। ਜਿੱਥੇ ਜਿੱਥੇ ਬੇਟਾ W ਜਮਾ Z ਆ, ਉੱਥੇ ਉੱਥੇ ਮੈਂ X ਜਮਾ Y ਭਰ ਸਕਦੀ ਹਾਂ। ਇਹਦੇ ਵਿੱਚ ਹੀ ਪਹਿਲਾਂ ਕਰ ਲਓ, X ਜਮਾ Y ਇੱਕ ਪਾਸੇ ਕਰ ਲਓ, ਮਤਲਬ ਇਹਨੂੰ ਬ੍ਰੈਕਟਾਂ 'ਚ ਕਰ ਲਓ, ਤੇ W ਜਮਾ Z ਇੱਕ ਬ੍ਰੈਕਟ 'ਚ ਕਰ ਲਓ। ਹੁਣ ਜਿੱਥੇ ਜਿੱਥੇ W ਜਮਾ Z ਹੈ, ਉੱਥੇ ਉੱਥੇ ਮੈਂ ਭਰਾਂਗੀ X ਜਮਾ Y। ਠੀਕ ਹੈ ਜੀ, ਇਹਦੀ ਜਗ੍ਹਾ ਤੇ ਮੈਂ ਫਿਲ ਕੀਤਾ x y 360 degree. ਇਹਦੇ ਵਿੱਚ ਬ੍ਰੈਕਟ 'ਚ ਲਿਖਣਾ ਦਿੱਤਾ ਗਿਆ ਹੈ ਜਾਂ ਦਿੱਤਾ ਹੋਇਆ ਹੈ। ਠੀਕ ਹੈ ਜੀ, ਗਿਵਨ। ਹੁਣ x 2 ਆ ਗਏ, 2x ਜਮਾ 2y 360 ਹੋ ਗਏ। 2 ਨੂੰ ਮੈਂ ਕਾਮਨ ਕੱਢਾਂਗੀ, x ਜਮਾ y 360 ਆ ਗਿਆ। 2 ਇੱਧਰ ਗੁਣਾ ਹੋ ਰਿਹਾ ਹੈ, ਉਧਰ ਜਾ ਕੇ ਭਾਗ ਹੋ ਜਾਏਗਾ ਬੱਚੇ। ਸੋ ਇਹ ਕਿੰਨਾ ਆ ਗਿਆ? ਬ੍ਰੈਕਟਸ ਨੂੰ ਹੁਣ ਆਪਾਂ ਛੱਡ ਸਕਦੇ ਹਾਂ। ਸੋ 360 ਬਟਾ 2 ਕਿੰਨਾ ਆ ਗਿਆ? 180 ਡਿਗਰੀ। ਸੋ ਜੋ ਮੈਂ ਤੁਹਾਨੂੰ ਬਿਗਨਿੰਗ 'ਚ ਕਿਹਾ ਸੀ ਬੇਟਾ, ਉਹੀ ਮੈਂ ਪ੍ਰੂਵ ਕਰਤਾ ਕਿ ਦੋਨਾਂ ਕੋਣਾਂ ਦਾ ਜੋੜ ਮੈਂ 180 ਕਰ ਦਿੱਤਾ, ਇਹਦਾ ਮਤਲਬ ਉਹ ਇੱਕ ਰੇਖਾ ਤੇ ਬਣੇ ਹੈ। ਸੋ ਇਹ ਦੇਅਰਫੋਰ ਜਾਂ ਇਸ ਲਈ ਇੱਥੋਂ ਸਿੱਧ ਹੁੰਦਾ ਹੈ ਕਿ AOB ਇੱਕ ਰੇਖਾ ਹੈ। ਵੈਰੀ ਈਜ਼ੀ, ਜੇ ਆਪਾਂ ਲੌਜੀਕਲ ਸੋਚੀਏ ਤੇ ਕੁਐਸਚਨ ਬਹੁਤ ਈਜ਼ੀ ਹੈਗਾ। ਸਵਾਲ ਪੰਜਵਾਂ, POQ ਇੱਕ ਰੇਖਾ ਹੈ, ਕਿਰਨ OR Rekha PQ ਤੇ ਲੰਬ ਹੈ, ਕਿਰਨਾਂ OP ਅਤੇ OR ਦੇ ਵਿਚਕਾਰ OS ਇੱਕ ਹੋਰ ਕਿਰਨ ਹੈ। ਸਿੱਧ ਕਰੋ ਐਂਗਲ ROS ਬਰਾਬਰ 1/2 ਐਂਗਲ QOS minus angle POS। ਸੋ ਅਸੀਂ ਜੋ ਸਿੱਧ ਕਰਨਾ ਹੈ, ਉਹ ਅਸੀਂ ਉੱਪਰ ਲਿਖਣ ਲੱਗੇ ਹਾਂ। ਔਰ ਮੈਨੂੰ ਦਿੱਤਾ ਕਿ ਗਿਆ ਹੈ ਕਿ POQ ਇੱਕ ਰੇਖਾ ਹੈ, ਠੀਕ ਹੈ, ਇਹ ਦਿੱਤਾ ਗਿਆ ਹੈ POQ ਇੱਕ ਰੇਖਾ ਹੈ, ਕਿਰਨ OR ਜਿਹੜੀ PQ ਤੇ ਲੰਬ ਹੈ, ਇਹਦਾ ਮਤਲਬ ਇੱਧਰ 90 ਡਿਗਰੀ ਕੋਣ ਹੈ ਤੇ ਇੱਧਰ ਵੀ 90 ਹੋਏਗਾ, ਠੀਕ ਹੈ। ਜਿਹੜਾ PQ ਹੈ ਉਹ ਲੰਬ ਹੈ, ਜਿਹੜਾ OR ਹੈ ਉਹ ਲੰਬ ਹੈ PQ ਤੇ, ਠੀਕ ਹੈ, ਇਹ ਦਿੱਤਾ ਹੋਇਆ। ਹੁਣ ਦੇਖਣ 'ਚ ਕੁਐਸਚਨ ਬੇਟਾ ਟਫ ਲੱਗ ਰਿਹਾ, ਪਰ ਇਹ ਬਹੁਤ ਜ਼ਿਆਦਾ ਈਜ਼ੀ ਕੁਐਸਚਨ ਹੈ। ਔਰ ਇਹਦੇ ਵਿੱਚ ਅਸੀਂ ਕਿਹੜੇ ਕਨਸੈਪਟ ਯੂਜ਼ ਕਰਨਾ ਹੈਗਾ? ਅਗੇਨ ਕੋਣਾਂ ਦਾ ਕਨਸੈਪਟ ਯੂਜ਼ ਕਰਨਾ। ਹੁਣ ਤੁਸੀਂ ਧਿਆਨ ਨਾਲ ਦੇਖੀ ਜਾਓ, ਜੇਕਰ ਇੱਧਰ ਵਾਲਾ ਸਾਈਡ ਸਾਰੀ 90 ਹੈ ਤੇ ਬੇਟਾ ਇੱਧਰ ਵਾਲੀ ਸਾਈਡ ਵੀ ਤੇ ਸਾਰੀ 90 ਹੀ ਹੈ, ਠੀਕ ਹੈ ਜੀ, ਇੱਧਰ ਵਾਲੀ ਸਾਈਡ ਵੀ ਤਾਂ 90 ਹੀ ਹੈ। ਹੁਣ ਮੈਂ ਜਿਹੜੇ ਜਿਹੜੇ ਵਰਡ ਇੱਥੇ ਯੂਜ਼ ਕਰਨੇ ਆ, ਜਿਹੜੇ ਜਿਹੜੇ ਐਂਗਲ ਇੱਥੇ ਯੂਜ਼ ਕਰਨੇ ਆ, ਉਹਨਾਂ ਵੱਲ ਜ਼ਿਆਦਾ ਫੋਕਸ ਕਰਾਂਗੀ। ਮੈਂ ਜ਼ਿਆਦਾ ਯੂਜ਼ ਕਰਨਾ ਹੈ ROS, ਮੈਂ ਜ਼ਿਆਦਾ ਯੂਜ਼ ਕਰਨਾ ਹੈ ROS। ਹੁਣ ROS ਨੂੰ ਦੇਖਣਾ ਹੈਗਾ ਮੈਂ ਕਿ ਇਹ ਮੈਂ ਕਿੱਥੋਂ ਫਾਈਂਡ ਆਊਟ ਕਰ ਸਕਦੀ ਹਾਂ। ਆਓ ਸ਼ੁਰੂ ਕਰਦੇ ਹਾਂ ਇਹ ਵਾਲਾ ਸੋਲੂਸ਼ਨ ਇਹਦਾ। ਦੇਖੋ, POR 90 degree ਹੈ, ਐਂਗਲ POR ਜਿਹੜਾ ਹੈ ਉਹ 90 ਡਿਗਰੀ ਹੈ। ਹੁਣ ਜਿਹੜਾ POR ਹੈ ਬੇਟਾ, ਉਹ ਕਿਹਨੂੰ ਕਿਹਨੂੰ ਮਿਲ ਕੇ ਬਣਿਆ ਹੈ? ROS ਜਮਾ POS, ਠੀਕ ਹੈ ਜੀ। ਸੋ ਐਂਗਲ POS ਨੂੰ ਜਦੋਂ ROS ਵਿੱਚ ਜੋੜਦੇ ਆ ਤਾਂ ਉਹ ਮੇਰੇ ਕੋਲ POR ਬਣਦਾ। POS ਨੂੰ ROS ਵਿੱਚ ਜੋੜਦੇ ਆ ਤਾਂ ਉਹ ਮੇਰੇ ਕੋਲ POR ਬਣਦਾ, ਠੀਕ ਹੈ। POR ਦੋ ਐਂਗਲਾਂ ਨਾਲ ਬਣਿਆ ਨਾ। ਸੋ ਇੱਥੋਂ ਮੈਂ ਕੀ ਕਰਦੀ ਆ, ROS ਦੀ ਵੈਲਿਊ ਕੱਢ ਲੈਣੀ ਆ, ਇਹ ਉਧਰਲੇ ਪਾਸੇ ਚੱਲ ਜਾਏਗਾ, 90 ਮਾਈਨਸ ਐਂਗਲ POS। ਇਹਨੂੰ ਮੈਂ ਇੱਕ ਬਾਕਸ ਵਿੱਚ ਬੰਦ ਕਰਕੇ ਇਹਨੂੰ 1 ਨੰਬਰ ਦੇ ਦਿੰਨੀ ਆ ਇਕੁਏਸ਼ਨ, ਠੀਕ ਹੈ ਜੀ। ਇਹ ਆਪਾਂ ਕੀਤਾ ਇਧਰਲਾ ਪਾਸਾ, ਹੁਣ ਅਸੀਂ ਕਰਾਂਗੇ ਦੂਜਾ ਪਾਸਾ। ਦੂਸਰਾ ਪਾਸਾ ਕਿੱਦਾਂ? ਐਂਗਲ ਦੂਸਰਾ ਵਾਲਾ ਹੀ ਲੈ ਲਓ, QOR, ਠੀਕ ਹੈ, ਜਾਂ ROQ, QOR, ਇਹ ਵੀ 90 ਡਿਗਰੀ ਹੈ, ਠੀਕ ਹੈ ਜੀ, ਇਹ ਵੀ 90 ਡਿਗਰੀ ਹੈ। ਹੁਣ QOR ਨੂੰ ਮੈਂ ਕਿੱਦਾਂ ਲਿਖਾਂ? QOR, ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ ਅਸੀਂ ROS ਤੇ ਫੋਕਸ ਕਰਨਾ, ਅਸੀਂ ROS ਲੈਣਾ ਹੀ ਲੈਣਾ। ਜੇ ਮੈਂ ਕਹਾਂ ਕਿ QOR ਕਿੱਥੋਂ ਨਿਕਲੇਗਾ, ਜੇਕਰ QOS ਵਿੱਚੋਂ ਆ ਛੋਟਾ ਜਿਹਾ ਹਿੱਸਾ ਮਾਈਨਸ ਕਰ ਦਈਏ, QOS ਵਿੱਚੋਂ ਅਗਰ ਮੈਂ ROS ਕੱਢਦਾ ਤੇ ਮੇਰੇ ਕੋਲ QOR ਆਂਦਾ ਹੈ। Is it right? ਠੀਕ ਹੈ ਨਾ? ਧਿਆਨ ਨਾਲ ਦੇਖੋ, QOR ਸੀ, ਆ ਪਾਰਟ ਹੈ। ਆ ਪਾਰਟ ਕਿੱਦਾਂ ਆਏਗਾ ਬੇਟਾ? ਇਹ ਸਾਰੇ ਦੇ ਵਿੱਚੋਂ ਇੰਨਾ ਹਿੱਸਾ ਜੇ ਮੈਂ ਹਟਾ ਦਿੰਨੀ ਆ ਤੇ ਫਿਰ ਆਹੀ ਰਹਿ ਜਾਏਗਾ, ਠੀਕ ਹੈ? ਸੋ ਇਹਦੇ ਵਿੱਚ ਮੈਂ ਕੀ ਕਰਨਾ ਹੈ? ਇਹਦੇ ਵਿੱਚੋਂ ਵੀ ROS ਦੀ ਵੈਲਿਊ ਲੱਭ ਲਓ। 90 ਨੂੰ ਮੈਂ ਇੱਧਰ ਲੈ ਆਉਣੀ ਆ, ਆ ਮਾਈਨਸ ROS ਉਧਰ ਚਲ ਜਾਏਗਾ। ਮਾਈਨਸ ROS ਇੱਧਰ ਜਾ ਕੇ ਪਲੱਸ ROS ਹੋ ਜਾਏਗਾ, ਇੱਧਰ ਆ ਜਾਏਗਾ QOS minus 90। ਸੋ ਇਹਦਾ ਮਤਲਬ ਹੈ ROS ਦਾ ਇੱਕ ਹੋਰ ਮੁੱਲ ਆ ਗਿਆ ਮੇਰੇ ਕੋਲ, ਐਂਗਲ QOS minus 90। ਇਹਨੂੰ ਵੀ ਮੈਂ ਬਾਕਸ ਵਿੱਚ ਬੰਦ ਕਰਾਂਗੀ ਔਰ ਇਹਨੂੰ ਦਵਾਂਗੀ ਸੈਕਿੰਡ ਨੰਬਰ ਇਕੁਏਸ਼ਨ। ਠੀਕ ਹੈ ਜੀ? ਆ ਦੋ ਬਾਕਸ ਵਾਲੀਆਂ ਇਕੁਏਸ਼ਨਸ ਆ ਗਈਆਂ ਮੇਰੇ ਕੋਲ, ਫਰਸਟ ਐਂਡ ਸੈਕਿੰਡ। ਨਾਓ ਅਸੀਂ ਦੇਖ ਸਕਦੇ ਹਾਂ ਕਿ ਇਹਦੇ ਖੱਬੇ ਪਾਸੇ ਬਰਾਬਰ ਹੈ। ਇੱਧਰ ਵੀ ROS ਦਾ ਮੁੱਲ ਦਿੱਤਾ ਹੈ 90 POS, ਇੱਧਰ ਵੀ ROS ਦਾ ਮੁੱਲ ਦਿੱਤਾ ਹੈ QOS 90। ਜੇਕਰ ਇਹਨਾਂ ਦੇ ਸੱਜੇ ਖੱਬੇ ਪਾਸੇ ਬਰਾਬਰ ਹੈ ਤਾਂ ਇਹਨਾਂ ਦੇ ਸੱਜੇ ਪਾਸੇ ਵੀ ਬਰਾਬਰ ਹੋਣਗੇ, ਠੀਕ ਹੈ? ਤੇ ਜਾਂ ਫਿਰ ਜੇ ਪਰ ਸਾਨੂੰ ਇੱਥੇ ROS ਦਾ ਮੁੱਲ ਚਾਹੀਦਾ, ਅਸੀਂ ਕੀ ਕਰਾਂਗੇ? ਇਕੁਏਸ਼ਨਾਂ ਨੂੰ ਐਡ ਕਰ ਦਾਂਗੇ। ਇਕੁਏਸ਼ਨਾਂ ਨੂੰ 1 ਤੇ 2 ਨੂੰ ਅਸੀਂ ਜੋੜਨ ਲੱਗੇ ਹਾਂ। ਸੋ ਇੱਥੇ ਅਸੀਂ ਲਿਖਾਂਗੇ 1 2। ROS ਤੇ ROS ਮਿਲ ਕੇ ਬਣ ਗਏ 2 ROS, ਤੇ ਇੱਧਰ ਵਾਲਾ ਮੈਂ ਸਾਰਾ ਲਿਖਾਂਗੀ ਔਰ ਇਹਦੇ ਵਿੱਚ ਜੋੜਾਂਗੀ QOS 90। ਹੁਣ 90 ਵਿੱਚੋਂ 90 ਕੱਟੇ ਗਏ, ਠੀਕ ਹੈ ਜੀ? ਹੁਣ ਮੈਂ ਕੋਸ਼ਿਸ਼ ਕਰਦੀ ਹਾਂ ਕਿ ਜਿਹੜਾ ਪੋਜ਼ਿਟਿਵ ਟਰਮ ਨੂੰ ਮੈਂ ਅੱਗੇ ਲਿਖਾਂ, QOS ਨੂੰ ਮੈਂ ਅੱਗੇ ਲਿਖ ਦਿੰਨੀ ਆ ਤੇ POS ਨੂੰ ਮੈਂ ਇੱਥੇ ਰਹਿਣ ਦਿੰਨੀ ਆ। ਕੁਝ ਕੁਝ ਆਪਣੇ ਸੋਲੂਸ਼ਨ ਨਾਲ ਮਿਲਿਆ, ਮਿਲ ਗਿਆ ਕਾਫੀ। ਇਹ ਦੋ ਜਿਹੜਾ ਉਧਰ ਜਾ ਕੇ ਭਾਗ ਹੋ ਜਾਏਗਾ। ਸੋ ROS finally ਮੇਰੇ ਕੋਲ ਕਿੰਨਾ ਆ ਗਿਆ? 1 over 2 QOS minus P angle POS। ਠੀਕ ਹੈ ਜੀ? ਸੋ ਇਹ ਅਸੀਂ ਸਿੱਧ ਕਰ ਦਿੱਤਾ ਹੈ ਕਿ ਇਹ ਸੋਲੂਸ਼ਨ ਇਹਦਾ ਆ ਗਿਆ। ਛੇਵਾਂ ਪ੍ਰਸ਼ਨ ਦਿੱਤਾ ਹੈ ਕਿ ਐਂਗਲ XYZ 64 degree ਹੈ ਅਤੇ XY ਨੂੰ ਬਿੰਦੂ P ਤੱਕ ਵਧਾਇਆ ਗਿਆ ਹੈ। ਦਿੱਤੀ ਹੋਈ ਸੂਚਨਾ ਤੋਂ ਇੱਕ ਚਿੱਤਰ ਖਿੱਚੋ। ਜੇ ਕਿਰਨ YQ angle ZYP ਨੂੰ ਸਮਦੁਭਾਜਿਤ ਕਰਦੀ ਹੈ ਤਾਂ ਐਂਗਲ XYQ ਅਤੇ ਰਿਫਲੈਕਸ ਐਂਗਲ QYP ਦੇ ਮੁੱਲ ਪਤਾ ਕਰੋ। ਆਓ ਡਾਇਗਰਾਮ ਬਣਾਉਂਦੇ ਆ। ਡਾਇਗਰਾਮ ਕਿੱਦਾਂ ਬਣਾਣੀ ਹੈ? XYZ ਜਿਹੜੀ ਹੈ ਉਹ 64 ਡਿਗਰੀ ਹੈ। XY ਇੱਕ ਲਾਈਨ ਮੈਂ ਖਿੱਚੀ ਹੈ, ਠੀਕ ਹੈ ਜੀ? ਇਹਨੂੰ ਪੁਆਇੰਟ ਨੂੰ ਮੈਂ X ਮੰਨ ਲੈਣੀ ਆ, ਇੱਥੇ ਮੈਂ Y ਮੰਨ ਲੈਣੀ ਆ। XYZ ਇੱਧਰ ਨੂੰ ਹੋਏਗਾ, ਠੀਕ ਹੈ ਜੀ? ਇਹ ਹੈਗਾ 64 ਡਿਗਰੀ ਇੰਨਾ ਹੈ। ਔਰ ਨਾਲ ਦੀ ਨਾਲ ਸਟੇਟਮੈਂਟ ਵਿੱਚ ਕੀ ਕਿਹਾ ਗਿਆ ਵਾ ਕਿ XY ਨੂੰ P ਤੱਕ ਵਧਾਇਆ ਗਿਆ ਹੈ। XY ਨੂੰ ਅਸੀਂ ਬਿੰਦੂ P ਤੱਕ ਵਧਾਉਂਦੇ ਹਾਂ, ਇਹ ਪੁਆਇੰਟ ਹੋ ਗਿਆ ਉਹਦਾ P, ਔਰ Y ਤੋਂ ਇੱਕ ਰੇਖਾ ਖਿੱਚੀ ਜਾਂਦੀ ਹੈ YQ, ਜਿਹੜੀ ZYP ਨੂੰ ਸਮਦੁਭਾਜਿਤ ਕਰਦੀ ਹੈ। ਮਤਲਬ ਜਿੰਨਾ ਇਹ ਕੋਣ ਹੋਏਗਾ, ਓਨਾ ਹੀ ਇਹ ਕੋਣ ਹੋਏਗਾ। ਨਾਲ ਦੀ ਨਾਲ ਮੈਂ ਐਕਸਪਲੇਨ ਵੀ ਕਰਤਾ ਤੇ ਡਾਇਗਰਾਮ ਵੀ ਅਸੀਂ ਬਣਾ ਦਿੱਤੀ ਹੈ ਕਿ ਦੁਬਾਰਾ ਸੁਣੋ, XYZ 64 degree ਹੈ, XY ਨੂੰ ਰੇਖਾ P ਤੱਕ ਵਧਾਓ ਤੇ Y ਤੋਂ ਇੱਕ ਇਹੋ ਜਿਹੀ ਰੇਖਾ ਖਿੱਚੋ Q, ਜਿਹੜੀ ਐਂਗਲ ZYP ਨੂੰ ਸਮਦੁਭਾਜਿਤ ਕਰਦੀ ਹੈ, ਕਿ ਜੇ ਮੰਨ ਲਓ ਜੇ ਇਹ X ਆ ਤੇ ਇਹ ਵੀ X ਹੋਵੇਗਾ। ਪਤਾ ਕੀ ਕਰਨਾ ਸੀ? XYQ, XYQ ਪਤਾ ਕਰਨਾ ਹੈ। XYQ ਆ ਮੈਨੂੰ ਕੋਣ ਪੂਰਾ ਚਾਹੀਦਾ ਹੈ। ਇਹਦੇ ਲਈ ਮਤਲਬ ਮੈਨੂੰ X ਚਾਹੀਦਾ, ਜੇ ਮੈਂ 64 ਵਿੱਚ X ਜੋੜ ਦਾਂਗੀ, ਆਨਸਰ ਆ ਜਾਏਗਾ। ਤੇ ਨਾਲ ਦੀ ਨਾਲ ਸਾਨੂੰ ਚਾਹੀਦਾ ਰਿਫਲੈਕਸ QYP, QYP ਦਾ ਰਿਫਲੈਕਸ, ਮਤਲਬ ਇਹਨੂੰ ਛੱਡ ਕੇ ਬਾਕੀ ਸਾਰਾ, ਮਤਲਬ ਰਿਫਲੈਕਸ ਇੱਥੋਂ ਤੱਕ ਚਾਹੀਦਾ ਮੈਨੂੰ। ਓਕੇ, ਸੋ ਬਿਲਕੁਲ ਕਲੀਅਰ ਹੈ। ਡਾਇਗਰਾਮ 'ਚ ਤੁਸੀਂ ਕਨਫਿਊਜ਼ ਹੋ ਸਕਦੇ ਸੀ, ਪਰ ਕੁਐਸਚਨ ਤੇ ਸੋਲੂਸ਼ਨ 'ਚ ਕਨਫਿਊਜ਼ ਨਹੀਂ ਹੋ ਸਕਦੇ। ਹੁਣ ਇਹਦੇ 'ਚ ਕੀ ਕਰਨਾ? ਇੱਕੋ ਰੇਖਾ ਤੇ ਬਣੇ ਹੋਏ ਕੋਣ। ਪਰ ਜੇ ਪਹਿਲਾਂ ਲਿਖਣਾ ਹੈ, ਲਿਖਣਾ ਕਿੱਦਾਂ? ਐਂਗਲ XYZ is equal to 64 degree ਤੇ ਮੰਨ ਲਵੋ ਕਿ ਐਂਗਲ ZYQ ਬਰਾਬਰ ਐਂਗਲ QYP ਬਰਾਬਰ ਐਂਗਲ X degree, ਠੀਕ ਹੈ। ਰੀਜ਼ਨ ਦੇ ਸਕਦੇ ਜੇ, ਕਿਉਂਕਿ YQ ਜਿਹੜਾ ਹੈ ਉਹ ਉਸ ਐਂਗਲ ਨੂੰ ਸਮਦੁਭਾਜਿਤ ਕਰ ਰਿਹਾ ਵਾ ZYP ਨੂੰ, ਠੀਕ ਹੈ, X degree. ਨਾਓ ਹੁਣ ਅਸੀਂ ਲਿਖਾਂਗੇ ਇਹਦੇ ਹੱਲ ਵੱਲ, 64 ਡਿਗਰੀ ਜਮਾ X degree ਜਮਾ X degree ਬਰਾਬਰ 180 ਡਿਗਰੀ, ਕਿਉਂਕਿ ਇਹ ਇੱਕ ਇੱਕੋ ਰੇਖਾ ਤੇ ਬਣੇ ਹੋਏ ਕੋਣਾਂ ਦਾ ਜੋੜ, ਠੀਕ ਹੈ। ਇੱਥੇ ਰੀਜ਼ਨ ਦਵਾਂਗੇ ਕਿਉਂਕਿ ਇਹ ਕੋਣ ਜ਼ਿਆਦਾ ਹੈ। ਪਹਿਲਾਂ ਮੈਂ ਰੇਖੀ ਜੋੜਾ ਲਿਖਣ ਲੱਗੀ ਸੀ, ਪਰ ਜੋੜਾ ਨਹੀਂ ਹੈ, ਤਿੰਨ ਕੋਣ ਹੈ। ਸੋ ਇੱਕੋ ਰੇਖਾ ਤੇ ਬਣੇ ਕੋਣ, ਠੀਕ ਹੈ ਜੀ। ਉਸ ਤੋਂ ਬਾਅਦ ਆ ਗਿਆ ਮੇਰੇ ਕੋਲ, ਇੱਧਰ ਆ ਗਿਆ 2x, 180 degree minus 64, ਸੋ 2x ਬਰਾਬਰ 116, ਸੋ x ਆ ਗਿਆ ਮੇਰੇ ਕੋਲ 58 ਡਿਗਰੀ। ਇਹ ਵੀ 58 ਡਿਗਰੀ ਹੋ ਗਿਆ, ਸੋ ਇਹ ਵੀ 58 ਡਿਗਰੀ ਹੋ ਗਿਆ। ਹੁਣ ਮੈਂ ਕੀ ਫਾਈਂਡ ਆਊਟ ਕਰਨਾ ਸੀ? ਕੀ ਫਾਈਂਡ ਆਊਟ ਕਰਨਾ ਸੀ? ਕੀ ਕੁਐਸਚਨ ਪੁੱਛਿਆ ਸੀ ਉਹਨੇ? Z, Y ਤੇ Q ਦੱਸੋ ਮੈਨੂੰ ਕਿੰਨਾ ਹੈ, ਤੇ ਦੂਸਰਾ ਰਿਫਲੈਕਸ QYP ਪਤਾ ਕਰੋ। ਇਹ ਦੋ ਚੀਜ਼ਾਂ। ਹੁਣ Z, Y, Q ਮੇਰੇ ਕੋਲ ਕਿੰਨਾ ਆਇਆ ਹੈ? X, Y, Q, sorry, X, Y, Q ਪੁੱਛਿਆ। X, Y, Q ਮੇਰੇ ਕੋਲ ਕਿੰਨਾ ਆਏਗਾ? 64 ਵਿੱਚ ਮੈਂ 58 ਜੋੜਾਂਗੀ, 64 plus x degree, ਮਤਲਬ 64 degree plus 58 degree equal to 122 angle ਆ ਗਿਆ। ਔਰ ਰਿਫਲੈਕਸ ਮੈਂ ਪਤਾ ਕਰਨਾ ਹੈ, ਰਿਫਲੈਕਸ QYP ਪਤਾ ਕਰਨਾ ਹੈ, ਉਹ ਆ ਜਾਏਗਾ 360 ਵਿੱਚੋਂ ਮੈਂ QYP ਕੱਢਾਂਗੀ, ਮਤਲਬ 360 ਵਿੱਚੋਂ ਮੈਂ x ਕਿੰਨਾ ਆਇਆ ਮੇਰੇ ਕੋਲ? 58, 58 ਡਿਗਰੀ ਕੱਢਾਂਗੀ ਤੇ 302 ਡਿਗਰੀ ਦਾ ਆਨਸਰ ਆਏਗਾ। ਸੋ ਇਹ ਸੀ ਸਾਡੇ ਐਕਸਰਸਾਈਜ਼ 6.1 ਜਮਾਤ 9ਵੀਂ ਦੇ ਰੇਖਾਵਾਂ ਅਤੇ ਕੋਣ ਅਧਿਆਇ ਦੇ ਹੱਲ।